ਚੇਅਰਮੈਨ ਨੂੰ ਲੈ ਕੇ ਰੌਲਾ ਵੀ ਬੜਾ ਪੈਂਦਾ, ਤਾਂ ਤੁਹਾਡੀ ਫਿਰ ਸੈਟਿੰਗ ਕਿੰਨੇ ਕਿੰਨੇ ਚ ਹੋਈ?
ਕੋਈ ਮੇਰੀ ਮਤਲਬ ਪਰਿਵਾਰ ਦੇ ਵਿੱਚੋਂ ਕੋਈ ਸਿਆਸੀ ਹੈ ਨਹੀਂ ਸੀਗਾ ਤੇ ਪਾਰਟੀ ਦੇ ਨਾਲ ਮਿਹਨਤ ਕਰਨ ਦੇ ਨਾਲ ਨਾਲ ਅੱਜ ਇੱਥੇ ਬਈ ਪਹੁੰਚੇ ਆ। ਕਿਸੇ ਨੇ ਮੈਨੂੰ ਕਿਤੇ ਚਾਹ ਦੇ ਕੱਪ ਬਾਰੇ ਵੀ ਨਹੀਂ ਇਹ ਗੱਲ ਆਖੀ। ਮੰਡੀਆਂ ਨੇ, ਕਿਸਾਨ ਨੇ, ਉਹਨਾਂ ਦੇ ਲਈ ਯੋਗ ਪ੍ਰਬੰਧ ਜੋ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਕਮੇਟੀ ਵੱਲੋਂ ਕੀਤੇ ਜਾਣਗੇ। ਜਿਵੇਂ ਪਿੰਡਾਂ ਦੀਆਂ ਕੋਈ ਸੜਕਾਂ ਵਗੈਰਾ ਨੇ, ਕੋਈ ਇੱਥੇ ਮੰਡੀ ਦੇ ਵਿੱਚ ਕੋਈ ਦਿੱਕਤ ਆ, ਉਹਨਾਂ ਦਾ ਬਈ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਆ ਤਾਂ ਪਹਿਲਾਂ ਵੀ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਵਾਂਗੇ ਤੇ ਨਾਲ ਹੀ ਨੌਜਵਾਨ ਚਿਹਰਿਆਂ ਨੂੰ ਮੌਕੇ ਦੇਵਾਂਗੇ। ਤਾਂ ਮਾਰਕੀਟ ਕਮੇਟੀਆਂ ਦੀਆਂ ਚੇਅਰਮੈਨੀਆਂ ਨਿਯੁਕਤ ਕੀਤੀਆਂ ਗਈਆਂ ਨੇ, ਬਹੁਤ ਸਾਰੇ ਹਲਕਿਆਂ ਦੇ ਵਿੱਚ ਚੇਅਰਮੈਨੀਆਂ ਦੀ ਤਾਜਪੋਸ਼ੀ ਹੋਈ ਆ। ਅੱਜ ਭਦੌੜ ਹਲਕੇ ਦੇ ਵਿੱਚ ਵੀ ਚੇਅਰਮੈਨ ਬਣਾਇਆ ਗਿਆ market committee ਦਾ, ਲਵ ਸਿੰਘ ਉਗੋਕੇ ਦਾ ਹਲਕਾ, ਨੌਜਵਾਨ ਚਿਹਰੇ ਨੂੰ ਮੌਕਾ ਦਿੱਤਾ ਗਿਆ। ਅੰਮ੍ਰਿਤ ਢਿੱਲਵਾਂ ਸਾਡੇ ਨਾਲ ਮੌਜੂਦ ਨੇ, ਚੇਅਰਮੈਨ ਬਣਾਇਆ ਗਿਆ ਪਾਰਟੀ ਵੱਲੋਂ, ਆਪਾਂ ਗੱਲਬਾਤ ਕਰਾਂਗੇ। ਤਾਂ ਬਾਈ ਬਹੁਤ ਬਹੁਤ ਮੁਬਾਰਕਾਂ, ਤੁਸੀਂ ਚੇਅਰਮੈਨ ਬਣੇ।
ਬਹੁਤ ਬਹੁਤ ਧੰਨਵਾਦ ਜੀ।
ਜੀ, ਜਿਵੇਂ ਕਿ ਪਾਰਟੀ ਵੱਲੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਨੌਜਵਾਨ ਮੁੰਡਿਆਂ ਨੂੰ ਤੇ ਆਮ ਘਰਾਂ ਦੇ ਮੁੰਡਿਆਂ ਨੂੰ ਮੌਕਾ ਦੇਣਾ, ਤਾਂ ਤੁਹਾਡਾ ਬੈਕਗ੍ਰਾਉਂਡ ਆ ਜਿਹੜਾ ਉਹ ਕਿਸ ਤਰ੍ਹਾਂ ਦਾ, ਸਿਆਸੀ ਪਰਿਵਾਰ ਵੱਲੋਂ ਆ ਜਾਂ ਕੀ, ਕਦੋਂ ਤੋਂ ਤੁਸੀਂ ਪਾਰਟੀ ਨਾਲ ਜੁੜੇ ਸੀ ਜਾਂ ਤੁਹਾਨੂੰ ਐਡਾ ਵੱਡਾ ਮਾਣ ਜਿਹੜਾ ਪਾਰਟੀ ਨੇ ਦਿੱਤਾ?
ਬਈ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ, ਪੂਰੀ ਲੀਡਰਸ਼ਿਪ ਦਾ, ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਤੇ ਸਾਡੇ ਮੇਰੇ ਵੱਡੇ ਭਰਾ ਐਮ ਐਲ ਏ ਲਾਭ ਸਿੰਘ ਜੀ ਉਗੋਕੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪੂਰੀ ਲੀਡਰਸ਼ਿਪ ਦਾ। ਮੈਂ ਵੀਰੇ ਪਾਰਟੀ ਦੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਦੋ ਹਜ਼ਾਰ ਤੇਰਾਂ ਦੇ ਲਾਸਟ ਮਹੀਨਿਆਂ ਦੇ ਵਿੱਚੋਂ, ਤੇ ਉਦੋਂ ਤੇ ਪਾਰਟੀ ਦੇ ਨਾਲ ਮਿਹਨਤ ਕਰ ਰਹੇ ਹਾਂ ਵੀਰੇ, ਤੇ ਸ਼ੁਰੂ ਤੋਂ ਨਾਲ ਜੁੜਨ ਕਰਕੇ ਅੱਜ ਮੇਰੀ ਮਿਹਨਤ ਦਾ ਮੁੱਲ ਵੀ ਪਿਆ ਤੁਹਾਡੇ ਸਾਹਮਣੇ ਆ। ਤੇ ਇੱਕ ਮਤਲਬ ਆਮ ਘਰ ਦੇ ਕੋਈ ਮੇਰੀ ਮਤਲਬ ਪਰਿਵਾਰ ਦੇ ਵਿੱਚੋਂ ਕੋਈ ਸਿਆਸੀ ਹੈ ਨਹੀਂ ਸੀਗਾ, ਤੇ ਪਾਰਟੀ ਦੇ ਨਾਲ ਮਿਹਨਤ ਕਰਨ ਦੇ ਨਾਲ ਨਾਲ ਅੱਜ ਇੱਥੇ ਬਈ ਪਹੁੰਚੇ ਆ। ਉਸ ਪਰਮਾਤਮਾ ਦਾ, ਪੂਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਚੇਅਰਮੈਨ ਨੂੰ ਲੈ ਕੇ ਰੌਲਾ ਵੀ ਬੜਾ ਪੈਂਦਾ, ਤਾਂ ਤੁਹਾਡੀ ਫਿਰ ਸੈਟਿੰਗ ਕਿੰਨੇ ਕਿੰਨੇ ਚ ਹੋਈ?
ਨਹੀਂ ਵੀਰੇ, ਆਪਣਾ ਕੋਈ ਮਤਲਬ ਇਹੋ ਜਿਹਾ ਨਹੀਂ ਸੀ, ਬਸ ਨਹੀਂ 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 ਵੀਰੇ, ਬਿਲਕੁਲ ਵੀ ਨਹੀਂ।
ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ
ਕਿਸੇ ਨੇ ਮੈਨੂੰ ਕਿਤੇ ਚਾਹ ਦੇ ਕੱਪ ਬਾਰੇ ਵੀ ਨਹੀਂ ਇਹ ਗੱਲ ਆਖੀ। ਮੇਰੀ ਮਿਹਨਤ ਨੂੰ ਦੇਖ ਕੇ ਪਾਰਟੀ ਦੇ ਨਾਲ ਮੈਂ ਲੱਗਿਆ ਹੋਇਆ, ਸ਼ੁਰੂ ਤੋਂ ਕੰਮ ਕੀਤਾ, ਉਹਨੂੰ ਮੁੱਖ ਰੱਖਦੇ ਹੋਏ ਮੈਨੂੰ ਪਾਰਟੀ ਨੇ ਇਸ ਅਹੁਦੇ ਨਾਲ ਨਵਾਜਿਆ ਬਈ। ਇਸੇ ਲਈ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਕਿਸੇ ਵੀ ਕੰਮ ਦੇ ਵਿੱਚ ਜੀ ਜਾਨ ਨਾਲ ਦਿਲੋਂ ਕੰਮ ਕਰਦੇ ਹਾਂ ਤੇ ਆਪਾਂ ਨੂੰ ਅੱਗੇ ਵਧਣ ਨੂੰ ਬਹੁਤ ਮਤਲਬ ਇਸ ਪਾਰਟੀ ਦੇ ਵਿੱਚ ਮੌਕਾ। ਨਹੀਂ ਤਾਂ ਵੀਰੇ ਮੇਰੀ ਵਰਗੀ ਮਤਲਬ ਉਮਰ ਦੇ ਬੰਦੇ ਅੱਜ ਦੇਖ ਲਓ ਤੁਸੀਂ, ਕੋਈ ਨਸ਼ੇ ਦੇ ਵਿੱਚ ਆ, ਕੋਈ ਗੈਂਗਸਟਰਵਾਦ ਦੇ ਵਿੱਚ ਆ, ਇੱਦਾਂ ਉਲਝੇ ਹੋਏ ਆ। ਮੈਂ ਇੱਧਰ ਪਾਰਟੀ ਨਾਲ ਜੁੜਨ ਕਰਕੇ ਤੇ ਤੁਹਾਡੇ ਸਾਹਮਣੇ ਅੱਜ ਇੱਥੇ ਮਾਰਕੀਟ ਚੇਅਰਮੈਨ ਬਣਾਇਆ ਗਿਆ market committee ਦਾ।
ਜੀ।
ਹਾਂਜੀ
ਕੀ ਸੋਚ ਕੇ ਬਈ ਆਏ ਹੋ ਸਿਆਸਤ ਦੇ ਵਿੱਚ ਤੁਸੀਂ? ਬੜੀ ਛੋਟੀ ਉਮਰ ਦੇ ਵਿੱਚ ਤੁਸੀਂ ਕਿਹਾ ਕਿ ਦੋ ਹਜ਼ਾਰ ਤੇਰਾਂ ਤੋਂ ਵਿੱਚ ਪਾਰਟੀ 'ਚ ਆ ਗਏ ਸੀਗੇ, ਕੀ ਸੋਚ ਲੈ ਕੇ ਆਏ ਹੋ ਪਾਰਟੀ?
ਹਾਂਜੀ ਬਈ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਮੈਂ ਪਾਰਟੀ ਦੇ ਨਾਲ ਜੁੜਿਆ ਸੀ ਤੇ ਮੇਰੀ ਜੋ market committee ਦੇ ਪਿੰਡ ਨੇ ਉਹਨਾਂ ਦੇ ਵਿੱਚ ਬਈ ਮੈਂ ਮਤਲਬ ਇੱਕ ਸੇਵਾਦਾਰ ਬਣ ਕੇ, ਚੇਅਰਮੈਨ ਵਜੋਂ ਨਹੀਂ, ਇੱਕ ਸੇਵਾਦਾਰ ਬਣ ਕੇ ਕੰਮ ਕਰਾਂਗਾ ਜਿੰਨੇ ਵੀ ਮੇਰੇ market committee ਦੇ ਵਿੱਚ ਪਿੰਡ ਪੈਂਦੇ ਆ। ਦੂਸਰਾ ਜੋ ਮੰਡੀਆਂ ਨੇ, ਕਿਸਾਨ ਨੇ, ਉਹਨਾਂ ਦੇ ਲਈ ਯੋਗ ਪ੍ਰਬੰਧ ਜੋ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਕਮੇਟੀ ਵੱਲੋਂ ਕੀਤੇ ਜਾਣਗੇ ਬਈ।
ਬਿਲਕੁਲ, ਇਸ ਕੁਰਸੀ ਤੇ ਤੁਹਾਨੂੰ ਬਿਠਾਇਆ ਗਿਆ ਪਾਰਟੀ ਵੱਲੋਂ, ਤਾਂ ਕੀ ਤੁਹਾਡੀ ਪ੍ਰਾਇੋਰਟੀ ਰਹੂਗੀ ਕਿ ਕੀ ਕਿਹੜੇ ਕਿਹੜੇ ਤੁਸੀਂ ਸੁਧਾਰ ਇਸ ਫੀਲਡ ਦੇ ਵਿੱਚ ਕਰਨਾ ਚਾਹੋਗੇ ਜਾਂ ਕੀ ਕੀ ਕੰਮ ਕਰੋਗੇ?
ਬਈ ਦੇਖੋ, ਜੋ ਵੀ ਮੰਡੀਆਂ ਦੇ ਵਿੱਚ ਮੰਨ ਲਓ ਕੋਈ ਵੀ ਹੈ ਜੋ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਨਹੀਂ ਕੋਈ ਮਤਲਬ ਬਾਂਹ ਫੜੀ ਕਿਸਾਨਾਂ ਦੀ ਲਾ ਲਓ, ਆੜ੍ਹਤੀਆਂ ਦੀ ਲਾ ਲਓ, ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਬਈ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿਆਂਗੇ। ਯੋਗ ਪ੍ਰਬੰਧ ਨੇ ਜੋ ਵੈਸੇ ਤਾਂ ਚਲੋ ਹੁਣ ਹੋ ਵੀ ਰਹੇ ਆ, ਅਤੇ ਬਾਕੀ ਮੈਂ ਅੱਜ ਬੈਠਣ ਤੋਂ ਬਾਅਦ ਕੱਲ੍ਹ ਨੂੰ ਮੀਟਿੰਗ ਰੱਖ ਕੇ ਅਤੇ ਸਾਰਾ ਆਪਾਂ ਪ੍ਰਬੰਧਾਂ ਬਾਰੇ ਜਾਣਕਾਰੀ ਲਵਾਂਗੇ। ਜਿੱਥੇ ਕੋਈ ਕਮੀ ਪੇਸ਼ੀ ਹੋਈ ਉਹਨੂੰ ਆਪਾਂ ਦੂਰ ਕਰਾਂਗੇ। ਮਤਲਬ ਮੰਡੀ ਦੇ ਟਾਈਮ ਸੀਜ਼ਨ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਹਾਂਜੀ।
ਹੋਰ ਵੀ ਕਾਫੀ ਕੁਛ ਹੁੰਦਾ ਅੰਡਰ market committee ਦੇ, ਤਾਂ ਉਧਰ ਵੀ ਰਹੂਗੀ ਸੋਚ ਤੁਹਾਡੀ?
ਹਾਂਜੀ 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 ਭਾਈ, ਜਿਵੇਂ ਪਿੰਡਾਂ ਦੀਆਂ ਕੋਈ ਸੜਕਾਂ ਵਗੈਰਾ ਨੇ, ਕੋਈ ਇੱਥੇ ਮੰਡੀ ਦੇ ਵਿੱਚ ਕੋਈ ਦਿੱਕਤ ਆ, ਉਹਨਾਂ ਦਾ ਬਈ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਊ। ਬਾਕੀ ਐਮ ਐਲ ਏ ਸਾਹਿਬ ਵੀ ਮੇਰੇ ਨਾਲ ਨੇ, ਉਹ ਲੱਗੇ ਹੋਏ ਆ। ਚਲੋ ਮੈਂ ਉਹਨਾਂ ਦੀ ਟੀਮ ਦੇ ਵਿੱਚ ਤਾਂ ਸੀ, ਪਰ ਅੱਜ ਮੈਨੂੰ ਅਹੁਦੇ ਨਾਲ ਨਵਾਜਿਆ ਅਤੇ ਮੈਂ ਆਪਣੇ ਵੱਲੋਂ ਵੀ ਐਮ ਐਲ ਏ ਸਾਹਿਬ ਨਾਲ ਮਿਲ ਕੇ, ਲੋਕਾਂ ਨਾਲ ਮਿਲ ਕੇ ਜੋ ਵੀ ਹੈ ਉਹ ਅਸੀਂ ਸਹੀ ਕਰਾਂਗੇ, ਜੋ ਵੀ ਦਿੱਕਤਾਂ ਆ ਰਹੀਆਂ ਨੇ।
ਸੋਚਿਆ ਸੀਗਾ ਕਿ market committee ਦੀ ਚੇਅਰਮੈਨ ਨਹੀਂ ਮਿਲ ਜੂ?
ਨਹੀਂ ਬਈ, ਕਦੇ ਨਹੀਂ ਸੋਚਿਆ ਸੀ। ਬਸ ਇੱਕ ਮਤਲਬ ਸੀਗਾ ਕਿ ਆਪਾਂ ਆਪਣੇ ਪੰਜਾਬ ਲਈ ਕੁਛ ਕਰਨਾ, ਤਾਂ ਕਰਕੇ ਇਸ ਪਾਰਟੀ ਨਾਲ ਜੁੜੇ ਸੀ, ਮਿਹਨਤ ਕਰੀ ਗਏ ਆ। ਚਲੋ ਅੱਜ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਨੇ ਮੇਰਾ ਮੁੱਲ ਵੀ ਮੋੜਿਆ। ਮਤਲਬ ਕਹਿਣ ਦੇ ਵਿੱਚ ਵੀ ਜੇ ਮੈਂ ਸਮਾਂ ਦਿੱਤਾ ਤਾਂ ਮੈਨੂੰ ਕੁਛ ਨਾ ਕੁਛ ਨਵ ਇਸ ਅਹੁਦੇ ਨਾਲ ਨਵਾਜਿਆ, ਮੇਰਾ ਮਾਣ ਵੀ ਵਧਾਇਆ ਗਿਆ।
ਜਿਵੇਂ ਤੁਸੀਂ ਕਿਹਾ ਕਿ ਮਨ 'ਚ ਸੀਗਾ ਕਿ ਪੰਜਾਬ ਲਈ ਕੁਛ ਕਰਨਾ, ਹੁਣ ਉਹ ਮੌਕਾ ਆਇਆ, ਹੁਣ ਪਾਵਰ ਤੁਹਾਡੇ ਕੋਲੇ ਜਿੰਨੀ ਵੀ ਹੈਗੀ ਆ ਹੈਗੀ ਆ, ਮਤਲਬ ਇੱਥੇ ਹੁਣ ਸੋਚ ਰਹੂਗੀ ਕਿ ਸੁਧਾਰ ਕੀਤਾ ਜਾਵੇ।
ਬਿਲਕੁਲ, ਹਾਂਜੀ ਜੀ, ਬਿਲਕੁਲ। ਦੇਖੋ, ਪਾਰਟੀ ਵੀ ਲੱਗੀ ਵੀ ਹੈ ਜੀ, ਐਮ ਐਲ ਏ ਸਾਹਿਬ ਵੀ ਨੇ, ਅਤੇ ਮੈਨੂੰ ਵੀ ਹੁਣ ਜੋ ਇਹ ਅਹੁਦੇ ਨਾਲ ਨਵਾਜਿਆ ਗਿਆ, ਮੈਂ ਵੀ ਜੋ ਮੌਕਾ ਮਿਲਿਆ ਇਹਦੇ ਤਹਿਤ ਜਿੰਨਾ ਮੈਂ ਆਪਣੀ ਜੀ ਜਾਨ ਨਾਲ ਜਿੰਨਾ ਹੋਊ ਮੈਂ ਉਹਨਾਂ ਵੱਧ ਤੋਂ ਵੱਧ ਕੰਮ ਕਰੂੰਗਾ ਲੋਕਾਂ ਦੇ ਸੁਧਾਰ ਲਈ, ਪੰਜਾਬ ਲਈ, ਚੰਗਾ ਸੋਹਣਾ ਪੰਜਾਬ ਬਣਾਉਣ ਲਈ, ਆਪਣੇ ਏਰੀਏ ਨੂੰ ਚੰਗਾ ਬਣਾਉਣ ਲਈ। ਐਮ ਐਲ ਏ ਸਾਹਿਬ ਦੇ ਨਾਲ ਮਿਲ ਕੇ ਲੱਗੇ ਹੋਏ ਆ। ਮੈਂ ਆਪਣੇ ਵੱਲੋਂ ਵੀ ਜਿੰਨਾ ਜ਼ੋਰ ਲੱਗੂ ਮੈਂ ਲਾਊਂਗਾ, ਆਪਣੇ ਜੀ ਜਾਨ ਨਾਲ ਕੰਮ ਕਰੂੰ।
ਬਹੁਤ ਸਾਰੇ ਲੋਕ ਵੀ ਆਉਣਗੇ ਇੱਥੇ ਮਿਲਣ ਤੁਹਾਨੂੰ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਲੋਕ ਵੀ ਆਉਣਗੇ, ਇੱਥੇ ਹੀ ਰਹੋਗੇ, ਸਮਾਂ ਦਿਆ ਕਰੋਗੇ ਇੱਥੇ ਜਾਂ ਫਿਰ ਗੱਡੀਆਂ 'ਤੇ ਘੁੰਮਣਾ?
ਨਹੀਂ ਨਹੀਂ, ਬਿਲਕੁਲ ਬਾਈ, ਮੈਂ ਇੱਥੇ ਮਤਲਬ ਹਰ ਦਿਨ ਇੱਥੇ ਬੈਠੂੰਗਾ। ਜੋ ਵੀ ਸਮੱਸਿਆ ਆਪਾਂ ਮਿਲਣ ਆਊਗਾ ਕੋਈ, ਜੋ ਵੀ ਸਮੱਸਿਆ ਹੋਊ ਉਹਦਾ ਹੱਲ ਕਰਾਂਗੇ ਮੌਕੇ 'ਤੇ। ਹਾਂਜੀ
ਨਾਲ ਹੋਰ ਟੀਮ ਜਿਹੜੀ ਆ ਨੌਜਵਾਨਾਂ ਦੀ ਹੈਗੀ ਤੁਹਾਡੇ ਨਾਲ?
ਹਾਂਜੀ ਹਾਂਜੀ ਬਾਈ, ਟੀਮ ਦੇ ਇਹ ਪਾਰਟੀ ਨੂੰ ਅੱਗੇ ਲਿਜਾਣ ਵਾਲੀ ਨੌਜਵਾਨ ਨੇ ਜੀ, ਉਹ ਅੱਜ ਵੀ ਨਾਲ ਨੇ। ਹਾਂਜੀ
ਇਸ ਹਲਕੇ ਦੇ ਵਿੱਚ ਕਿਹਾ ਜਾਂਦਾ ਕਿ ਬੜੇ ਉਲਟ ਫੇਰ ਕਰਦਾ ਇਹ ਹਲਕਾ, ਜਿਵੇਂ ਸੀ ਐਮ ਨੂੰ ਹਰਾਇਆ ਗਿਆ ਸਾਲਾ ਹਲਕੇ ਨੇ, ਸਿਟਿੰਗ ਸੀ ਐਮ ਨੂੰ ਉਸ ਸਮੇਂ ਦੇ ਚੰਨੀ ਨੂੰ, ਤੇ ਕੀ ਲੱਗਦਾ ਤੁਹਾਨੂੰ ਇਸ ਹਲਕੇ ਬਾਰੇ? ਕਿਹਾ ਜਾਂਦਾ ਕਿ ਬਹੁਤ ਵੱਡੇ ਵੱਡੇ ਉਲਟ ਫੇਰ ਹੁੰਦੇ ਆ ਤੇ ਤੁਹਾਨੂੰ ਵੀ ਮੌਕਾ ਮਿਲਿਆ, ਲੋਕ ਖੁਸ਼ ਆ ਜਿਹੜੇ ਨਾਲ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਲੋਕ ਅੱਜ ਤੁਹਾਨੂੰ ਮਿਲਣ ਵੀ ਆਏ ਨੇ, ਕੀ ਕਹਿ ਰਹੇ ਆ ਲੋਕ?
ਬਿਲਕੁਲ ਬਾਈ, ਜਿਹੜਾ ਮਤਲਬ ਸਾਡਾ ਇਹ ਹਲਕਾ ਜੀ, ਇਹ ਇੱਕ ਸੰਘਰਸ਼ੀ ਹਲਕਾ, ਮਤਲਬ ਸ਼ੁਰੂ ਤੋਂ ਇੱਥੇ ਸੰਘਰਸ਼ ਹੁੰਦੇ ਰਹੇ ਆ ਅਤੇ ਅਸੀਂ ਉਹਦੇ ਮੋਹਰੀ ਵੀ ਬਣਦੇ ਰਹੇ ਹਾਂ ਪੂਰੇ ਪੰਜਾਬ ਵਿੱਚੋਂ। ਅਤੇ ਅੱਜ ਤੁਸੀਂ ਦੇਖ ਹੀ ਲਿਆ ਜੀ ਲੋਕਾਂ ਦਾ ਪਿਆਰ, ਤਾਂ ਜੋ ਅਸੀਂ ਜੋ ਵੀ ਪ੍ਰਬੰਧ ਕਰੇ, ਤੁਸੀਂ ਇੱਥੇ ਸੀ ਬਾਤ ਕਰ ਰਹੇ ਸੀ, ਜੋ ਵੀ ਪ੍ਰਬੰਧ ਕਰੇ ਸੀ ਉਹ ਘੱਟ ਪੈ ਗਏ ਜੀ ਲੋਕਾਂ ਦੇ ਪਿਆਰ ਦੇ ਅੱਗੇ। ਬਹੁਤ ਸਾਰੇ ਲੋਕ ਸਾਨੂੰ ਮਿਲਣ ਆਏ, ਹਲੇ ਆ ਵੀ ਰਹੇ ਨੇ, ਅਤੇ ਲੋਕਾਂ ਦੇ ਨਾਲ ਹੈ ਜੀ, ਲੋਕਾਂ ਦੇ ਵਿੱਚ ਆ, ਹਰ ਦਿਨ ਵਿੱਚ ਰਵਾਂਗੇ।
ਹਾਂਜੀ।
ਜੋ ਗੱਲਾਂ ਕਹਿ ਰਹੇ ਹੋ ਕਰੋਗੇ ਸਾਰੀਆਂ?
ਬਿਲਕੁਲ ਬਾਈ, ਹੰਡਰਡ ਪਰਸੈਂਟ ਕਰਾਂਗੇ ਜੀ।
ਜੀ, ਬਹੁਤ ਧੰਨਵਾਦ।
ਹਾਂਜੀ, ਓਕੇ ਬਾਈ, ਧੰਨਵਾਦ ਜੀ।
ਇਹ ਸਨ ਅੰਮ੍ਰਿਤ ਢਿੱਲਵਾਂ, market committee Bhadaur ਦੇ ਚੇਅਰਮੈਨ ਬਣੇ ਆ। ਪਾਰਟੀ ਨੇ ਬਹੁਤ ਸਾਰੇ ਨੌਜਵਾਨ ਚਿਹਰਿਆਂ ਨੂੰ ਮੌਕਾ ਦਿੱਤਾ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਤੇ ਹੁਣ ਵਾਰੀ ਹੈ ਜਿਹੜੀ ਉਹਨਾਂ ਨੌਜਵਾਨਾਂ ਦੀ ਆ ਜਿਨ੍ਹਾਂ ਨੂੰ ਮੌਕੇ ਮਿਲੇ ਆ ਕਿ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਕੁਝ ਨਵਾਂ ਸੁਧਾਰ ਕਰਨ, ਕਿਉਂਕਿ ਬਹੁਤ ਸਾਰੀਆਂ ਉਮੀਦਾਂ ਅ, ਪੰਜਾਬ ਦੇ ਲੋਕਾਂ ਨੂੰ ਆਮ ਅ, ਘਰਾਂ ਦੇ ਧੀਆਂ ਪੁੱਤਾਂ ਤੋਂ ਹੈਗੀਆਂ ਨੇ ਕਿ ਪਹਿਲਾਂ ਦੇ ਮੁਕਾਬਲੇ ਅ, ਹੋ ਸਕਦਾ ਵੀ ਪਹਿਲਾਂ ਨਹੀਂ ਕੰਮ ਘੱਟ ਹੋਇਆ ਤੇ ਐਤਕੀ ਬਹੁਤ ਸਾਰੀਆਂ ਉਮੀਦਾਂ ਵੀ ਲੋਕਾਂ ਨੂੰ ਹੈਗੀਆਂ ਨੌਜਵਾਨ ਚਿਹਰਿਆਂ ਤੋਂ। ਤੇ ਅ, ਨੌਜਵਾਨ ਨੇ ਵੀ ਕਿਹਾ ਗਾ ਕਿ ਮੈਨੂੰ ਮੌਕਾ ਮਿਲਿਆ ਤੇ ਪੂਰੇ ਅਸੀਂ ਕੰਮ ਆ ਜਿਹੜੇ ਕਰਾਂਗੇ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੁਸੀਂ ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।